ਸਾਲ ਦੋ ਹਜ਼ਾਰ ਚੌਵੀ, ਮੌਨਸੂਨ ਦੇ ਦਿਨ ਸਨ ਤੇ ਤਿੰਨ ਛੁੱਟੀਆਂ ਇਕੱਠੀਆਂ ਆਈਆਂ ਦੇਖ ਅਸੀਂ ਇੱਕ ਅਣਛੂਹੇ ਇਲਾਕੇ ਦੀ ਬਾਈਕ ਰਾਈਡ ਪਲਾਨ ਕਰਦੇ ਹਾਂ। ਇਹ ਇਲਾਕਾ ਹੱਦੋਂ ਵੱਧ ਸੋਹਣਾ ਹੈ, ਪਰ ਬਹੁਤੀ ਦੁਨੀਆ ਨੂੰ ਇਸ ਬਾਰੇ ਕੋਈ ਖਾਸ ਇਲਮ ਨਹੀਂ ਤੇ ਯੂਰਪੀਅਨ ਲੈਂਡਸਕੇਪਸ, ਖਾਸ ਕਰਕੇ ਆਇਰਲੈਂਡ ਦੇ ਹਾਈਲੈਂਡਸ ਵਰਗਾ ਲੱਗਦਾ ਹੈ। ਅਸੀਂ ਇਹ ਸਫ਼ਰ ਤਿੰਨ ਪੜਾਵਾਂ 'ਚ ਕੀਤਾ, ਜਿਸ ਦੀ ਸ਼ੁਰੂਆਤ ਡਲਹੌਜ਼ੀ, ਖਜਿਆਰ ਤੇ ਜੋਤਪਾਸ, ਦੂਜੇ ਪੜਾਅ ਵਿੱਚ ਚੰਬਾ, ਪਦਰੀ ਪਾਸ, ਭਦਰਵਾਹ ਤੇ ਜੈ ਘਾਟੀ ਤੇ ਤੀਜਾ ਪੜਾਅ ਗੁਲਡੰਡਾ ਪਾਸ ਤੇ sarthal ਹੁੰਦੇ ਹੋਏ ਬਸੌਲੀ ਪਹੁੰਚ ਕੇ ਖਤਮ ਕੀਤਾ। ਬਸੌਲੀ ਇੱਕ ਖਾਸ ਗੱਲ ਲਈ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ, ਜਿਸ ਦੀ ਗੱਲ ਅਸੀਂ ਅੱਗੇ ਜਾ ਕੇ ਕਰਾਂਗੇ। ਤੇ ਇਹ ਖਾਸ ਗੱਲ ਉਹ ਨਹੀਂ ਜਿਹੜੀ ਤੁਸੀਂ ਸੋਚ ਰਹੇ ਹੋ। ਮੇਰੀਆਂ ਪਿਛਲੀਆਂ ਦੋ ਵੀਡੀਓ ਖਜਿਆਰ, ਜੋਤਪਾਸ ਤੇ ਪਦਰੀ ਪਾਸ ਤੇ ਭਦਰਵਾਹ ਤੇ ਜੈ ਘਾਟੀ ਨੂੰ ਸਮਰਪਿਤ ਸਨ। ਅੱਜ ਅਸੀਂ ਗੱਲ ਕਰਾਂਗੇ ਇੱਕ ਹੋਰ ਰਮਣੀਕ ਜਗ੍ਹਾ ਦੀ, ਜਿਹੜੀ ਆਫ ਬੀਟ ਦੀ ਪਰਿਭਾਸ਼ਾ ਤੇ ਪੂਰੀ ਤਰ੍ਹਾਂ ਖਰੀ ਉਤਰਦੀ ਹੈ। ਇਹ ਜਗ੍ਹਾ ਹੈ sarthal। ਅਸੀਂ ਭਦਰਵਾਹ ਤੋਂ sarthal ਵੱਲ ਨੂੰ ਆ ਰਹੇ ਸੀ, ਜਿੱਥੇ ਪਹੁੰਚਣ ਤੋਂ ਪਹਿਲਾਂ ਅਸੀਂ ਸਿੱਲੀਆਂ ਹਵਾਵਾਂ ਚੋਂ ਗੁਜ਼ਰਦੇ ਹੋਏ ਇੱਕ ਅਣਸੁਣਿਆ ਤੇ ਅਣਪਛਾਤਾ ਪਾਸ, ਗੁਲਡੰਡਾ ਪਾਸ ਪਾਰ ਕਰਦੇ ਹਾਂ। ਹਵਾ ਸਿੱਲੀ ਸਿੱਲੀ ਸੀ, ਜਿਸ ਤੋਂ ਸਾਨੂੰ ਇਹ ਅੰਦਾਜ਼ਾ ਹੋਇਆ ਕਿ ਜਿਹੜੇ ਇਸ ਟ੍ਰਿਪ ਵਿੱਚ ਸਾਡੇ ਨਾਲ ਨਹੀਂ ਆਏ, ਉਹ ਜ਼ਰੂਰ ਕਿਤੇ ਰੋ ਰਹੇ ਹੋਣਗੇ। ਗੁਲਡੰਡਾ ਪਾਸ ਨੂੰ ਸਿਰਫ ਗੂਗਲ ਮੈਪ ਵਿੱਚ ਦੇਖਿਆ ਸੀ ਤੇ ਇਸ ਬਾਰੇ ਕੋਈ ਬਹੁਤੀ ਜਾਣਕਾਰੀ ਨਹੀਂ ਸੀ। ਜਾਣਕਾਰੀ ਇੰਨੀ ਘੱਟ ਕਿ ਮੈਂ ਇਸ ਨੂੰ ਗੁੱਲੀ ਡੰਡਾ ਪਾਸ ਹੀ ਸਮਝਦਾ ਸੀ। ਹੈਰਾਨੀ ਦੀ ਹੱਦ ਨਾ ਰਹੀ ਜਦੋਂ ਪਾਸ ਤੇ ਪਹੁੰਚ ਕੇ ਹਿਮਾਂਕ ਬਰੋ ਦਾ ਪੀਲੇ ਰੰਗ ਦਾ ਸਿਗਨੇਚਰ ਬੋਰਡ ਦੇਖਿਆ, ਜਿਸ ਨੂੰ ਦੇਖ ਸਾਡੇ ਮੂੰਹ ਵਿੱਚੋਂ ਇਹੀ ਨਿਕਲਿਆ, ਬਰੋ ਤੁਸੀਂ ਇੱਥੇ ਵੀ? ਇਹ ਉਹੀ ਬਰੋ ਹੈ ਜਿਹੜਾ ਸਪੀਤੀ ਤੇ ਲਦਾਖ ਦੇ ਸਫ਼ਰਾਂ ਵਿੱਚ ਕਹਿੰਦਾ ਹੈ, "Don't be Gama in the land of llama", ਤੇ ਤਿੱਖਿਆਂ ਮੋੜਾਂ ਤੇ ਬੜੀ ਨਜ਼ਾਕਤ ਨਾਲ ਕਹਿੰਦਾ ਹੈ, "Be gentle on my curves." Bro the board ਲੱਗਾ ਵੇਖ ਸਾਨੂੰ ਸਮਝ ਆ ਗਈ ਸੀ ਕਿ ਅੱਗੇ ਵੀ ਸੜਕ ਮਲਾਈ ਵਰਗੀ ਹੋਵੇਗੀ ਤੇ we are in safe hands now. ਪਰ ਨਾਲ ਹੀ ਟਵਿਸਟ ਇਹ ਸੀ ਕਿ ਸ਼ਾਮ ਦਾ ਵੇਲਾ ਸੀ ਤੇ ਚਾਰੇ ਪਾਸੇ ਅਰਬਦ ਨਰਬਦ ਧੰਦੂਘਾਰਾ ਵਾਲਾ ਮਾਹੌਲ ਸੀ ਤੇ ਉੱਥੋਂ sarthal ਦੀ ਵਾਟ ਅਜੇ ਰਹਿੰਦੀ ਸੀ। ਮੇਰਾ ਤਾਂ ਨੌਂ ਹਜ਼ਾਰ ਪੰਜ ਸੌ ਪਚਵੰਜਾ ਫੁੱਟ ਉੱਚੇ ਪਾਸ ਤੇ ਬਹਿ ਕੇ ਪਕੌੜਿਆਂ ਨਾਲ ਚਾਹ ਦਾ ਪਿਆਲਾ ਪੀਣ ਦਾ ਮਨ ਸੀ, ਪਰ ਚਾਹ ਵਾਲਾ ਆਪ ਹੀ ਕਹਿੰਦਾ ਕਿ ਦਿਨੇ ਦਿਨੇ sarthal ਪਹੁੰਚ ਜਾਓ, ਇਲਾਕੇ ਵਿੱਚ ਏ ਕੇ ਸੰਤਾਲੀ ਵਾਲੇ ਕੌਂਟਰਾ ਖੇਡਦੇ ਫਿਰਦੇ ਨੇ। ਚਾਹ ਦਾ ਚਾਅ ਤਾਂ ਇਹ ਗੱਲ ਸੁਣਦੇ ਹੀ ਲਹਿ ਗਿਆ ਤੇ ਅਸੀਂ ਬਰੋ ਦੇ ਬੋਰਡ ਨਾਲ ਫੋਟੋ ਵੀ ਮੋਟਰਸਾਈਕਲ ਤੇ ਬੈਠੇ-ਬੈਠੇ ਹੀ ਕਰਵਾਈ। ਅੱਗੇ ਵਧੇ ਤਾਂ ਨਿੱਕੀ ਨਿੱਕੀ ਕਣੀ ਦਾ ਮੀਂਹ ਪੈ ਰਿਹਾ ਸੀ ਤੇ ਕਿਤੇ ਕਿਤੇ ਗਾਰਾ ਗੋਡੇ ਗੋਡੇ ਨਹੀਂ ਤਾਂ ਗਿੱਟੇ ਗਿੱਟੇ ਤਾਂ ਜ਼ਰੂਰ ਹੈਗਾ ਸੀ। ਬੱਦਲ ਤੇ ਧੁੰਦ ਕਰਕੇ ਹਨੇਰਾ ਜਲਦੀ ਮਹਿਸੂਸ ਹੁੰਦਾ ਦਿਖ ਰਿਹਾ ਸੀ। ਪਾਸ ਤੋਂ ਉਤਰਾਈ ਤੇ ਅਸੀਂ ਜਿੰਨਾ ਵੀ ਮੋਟਰਸਾਈਕਲ ਭਜਾ ਸਕਦੇ ਸੀ ਭਜਾਇਆ।
sarthal ਦੇ ਨੇੜੇ ਪਹੁੰਚੇ ਤਾਂ ਧੁੰਦ, ਬੱਦਲ ਤੇ ਡਰ ਤਿੰਨੇ ਛਟਣੇ ਸ਼ੁਰੂ ਹੋ ਗਏ ਤੇ ਨਹਾਤੀਆਂ ਧੋਤੀਆਂ ਵਾਦੀਆਂ ਦਿਖਣੀਆਂ ਸ਼ੁਰੂ ਹੋ ਗਈਆਂ। sarthal ਸੱਚੀ ਬਹੁਤ ਸੋਹਣਾ ਸੀ ਤੇ ਰਸਤਾ ਇਹੋ ਜਿਹਾ ਕਿ ਲੱਗ ਰਿਹਾ ਸੀ ਕੋਕੋ ਮੈਲਨ ਦੀ ਦੁਨੀਆ ਵਿੱਚ ਘੁੰਮ ਰਹੇ ਹਾਂ। ਨਿਤਾਰਾ ਕਰਨਾ ਔਖਾ ਸੀ ਕਿ ਮੰਜ਼ਿਲ ਜ਼ਿਆਦਾ ਸੋਹਣੀ ਹੈ ਜਾਂ ਸਫ਼ਰ। sarthal ਇੱਕ ਛੋਟਾ ਜਿਹਾ ਪਿੰਡ ਹੈ ਜਿੱਥੇ ਰਹਿਣ ਲਈ ਇੱਕ ਸਰਕਾਰੀ ਗੈਸਟ ਹਾਊਸ ਤੇ ਸਿਰਫ ਦੋ ਚਾਰ ਹੋਟਲ ਹੀ ਹਨ। ਸਿਆਲਾਂ 'ਚ ਇੱਥੇ ਠੰਡ ਤੇ ਬਰਫ਼ ਇੰਨੀ ਪੈਂਦੀ ਹੈ ਕਿ ਪੂਰੀ ਗਰਮੀਆਂ ਲੋਕ ਇੱਥੇ ਇੱਕੋ ਗੱਲ ਗਾਉਂਦੇ ਨੇ,
Winter is coming!
ਤੇ ਇਹ ਆ ਜੀ sarthal ਪਿੰਡ, ਬਹੁਤ ਹੀ ਸੋਹਣਾ, ਬਹੁਤ ਹੀ ਆਫ ਬੀਟ, ਦੁਨੀਆ ਤੋਂ ਲੁਕਿਆ ਹੋਇਆ। ਉਹ ਜਿਹੜੇ ਗ੍ਰੀਨ ਜੇ ਤੁਸੀਂ ਦੇਖ ਰਹੇ ਹੋ ਨਾ ਬਿਲਡਿੰਗਸ, ਉਹ ਗਵਰਨਮੈਂਟ ਦੇ ਇੱਥੇ ਗੈਸਟ ਹਾਊਸ ਹੈਗੇ ਆ ਤੇ ਜਿਹੜੇ ਬਾਕੀ ਉਹ ਪ੍ਰਾਈਵੇਟ ਕੁਛ ਘਰ ਵਗੈਰਾ ਹੋਣਗੇ ਜਾਂ ਹੋਮ ਸਟੇ ਹੋਣਗੇ। ਵੈਲੀ ਬਹੁਤ ਹੀ ਸੋਹਣੀ ਬਣਦੀ ਆ, ਬਹੁਤ ਹੀ ਕਮਾਲ ਦੀ ਜਗ੍ਹਾ। ਦੇਵਦਾਰ ਦੇ ਰੁੱਖ ਨੇ, ਨਾਲ ਗ੍ਰੀਨ ਮੇਡੋਜ਼ ਨੇ ਤੇ ਇਸ ਵੇਲੇ ਬੱਦਲ ਜਿਹੜੇ ਆ ਉਹ ਨੀਚੇ ਆਏ ਹੋਏ ਆ, ਤੁਹਾਨੂੰ ਦਿਖਾਉਣਾ ਮੈਂ। ਉਹ ਦੇਖੋ, ਆਹ ਸਾਰਾ ਦੇਵਦਾਰ ਦੇ ਰੁੱਖਾਂ ਦਾ ਜੰਗਲ ਆ ਤੇ ਦੂਸਰੀ ਸਾਈਡ sarthal ਵੈਲੀ ਬਣਦੀ ਆ, ਉਹ ਤੁਹਾਨੂੰ ਦਿਖਾਉਣਾ। ਇਹ sarthal ਵੈਲੀ ਬਣਦੀ ਆ, ਇੱਕ ਵਾਟਰ ਸਟਰੀਮ ਆ ਰਹੀ ਆ ਬਹੁਤ ਹੀ ਸੋਹਣੀ ਤੇ ਉਹ ਦੂਰ ਤੱਕ ਲੰਬੀ ਘਾਟੀ ਬਣ ਰਹੀ ਆ। Beautiful, awesome place. ਹਾਂਜੀ, ਗੁੱਡ ਮਾਰਨਿੰਗ। ਸਵੇਰ ਦਾ ਟਾਈਮ ਹੈ ਜੀ ਨੌ ਵਜੇ ਦਾ। sarthal ਦੇ ਵਿੱਚ ਬੈਠੇ ਹੋਏ ਆ। ਅੱਜ ਬਸ ਘਰਾਂ ਨੂੰ ਵਾਪਸੀ ਕਰਨੀ ਆ, ਤਿਆਰੀ ਆ ਬਿਲਕੁਲ, ਬ੍ਰੇਕਫਾਸਟ ਵਗੈਰਾ ਹੋ ਗਿਆ। ਐਦਾਂ ਦਾ ਮਾਹੌਲ ਆ sarthal ਦਾ। ਤੇ sarthal ਦੇ ਵਿੱਚ ਇੱਕ ਛੋਟਾ ਜਿਹਾ ਪਿੰਡ ਹੀ ਆ ਇਹ, ਚਾਰ ਪੰਜ ਹੋਟਲ ਆ, ਇੱਕ ਸਰਕਾਰੀ ਗੈਸਟ ਹਾਊਸ ਵੀ ਹੈਗਾ ਟੂਰਿਜ਼ਮ ਡਿਪਾਰਟਮੈਂਟ ਦਾ, ਉਹ ਥੋੜ੍ਹਾ ਮਹਿੰਗਾ ਪੈਂਦਾ ਹੈ। ਬਾਕੀ ਆਹ ਸਾਹਮਣੇ ਜਿਹੜੀ ਬਿਲਡਿੰਗ ਹੈ ਤੇ ਇਹਦੇ ਇੱਕ ਪਿੱਛੇ ਆ, ਇਹ ਦੋ ਹੋਟਲ ਹੈਗੇ ਆ ਇੱਥੇ ਰਹਿਣ ਲਈ। ਇਸ ਤੋਂ ਇਲਾਵਾ ਦੁਕਾਨਾਂ ਦੁਕੂਨਾਂ ਸਾਹਮਣੇ ਤੁਹਾਨੂੰ ਦਿਖ ਰਹੀਆਂ ਨੇ ਖਾਣ ਪੀਣ ਦੀਆਂ, ਉਹ ਲੋਕ ਖਾ ਪੀ ਰਹੇ ਆ। ਇੱਦਾਂ ਦਾ ਮਾਹੌਲ ਆ ਵੈਲੀ ਦਾ। ਉਹ ਸਾਹਮਣੇ ਵੀ ਇੱਕ ਹੋਮ ਸਟੇ ਆ ਤੇ ਇੱਧਰ ਕੀ ਬਣ ਰਿਹਾ ਦੇਖਦੇ ਆ, ਕੁਛ ਚੱਲ ਰਿਹਾ ਹੈ। ਆ ਥੱਲੇ ਮਾਰਕੀਟ ਹੈਗੀ ਆ ਥੋੜ੍ਹੀ ਜਿਹੀ, ਕੁਛ ਦੁਕਾਨਾਂ ਹੈਗੀਆਂ, ਲਾ ਲਓ ਪੰਦਰਾਂ ਵੀਹ ਦੁਕਾਨਾਂ ਤੁਹਾਨੂੰ ਮਿਲ ਜਾਣਗੀਆਂ ਖਾਣ ਪੀਣ ਦੀਆਂ, ਕਰਿਆਨੇ ਦੀਆਂ, ਹੋਰ ਲਟਰ ਪਟਰ। ਜਲੇਬੀਆਂ ਨਿਕਲ ਰਹੀਆਂ ਤਾਜ਼ੀਆਂ।
ਤੇ ਇਹ ਜਿਹੜੀ ਜਗ੍ਹਾ ਹੈ ਨਾ sarthal, ਇਹ jammu 'ਚ ਪੈਂਦੀ ਆ। ਜਿਵੇਂ ਜੰਮ kashmir ਨਹੀਂ ਕਹਿ ਸਕਦੇ, ਇਹ jammu ਆ, jammu ਰੀਜਨ ਦੇ ਵਿੱਚ। ਭਦਰਵਾਹ ਵੈਲੀ ਤੋਂ ਜਦੋਂ ਅਸੀਂ ਫਿਰ ਪੰਜਾਬ ਵੱਲ ਨੂੰ ਆਈਦਾ, ਬਸੋਲੀ ਵੱਲ ਨੂੰ, ਉਸ ਸਾਈਡ ਤੇ ਆ। ਤੇ ਬਨੀ ਵਾਲੇ ਰਸਤੇ ਤੇ ਮੁੜਨਾ ਹੁੰਦਾ ਆ ਤੇ ਇਹ ਸਿੱਧੀ ਭਦਰਵਾਹ ਨੂੰ ਜਾਂਦੀ ਆ। ਇਹ ਹੁਣ ਨਾ ਹਾਈਵੇ ਬਣ ਰਿਹਾ ਜਿਹੜਾ kashmir ਦੇ ਲਈ ਇੱਕ ਨਵਾਂ ਹਾਈਵੇ ਜੁੜੂਗਾ ਤੇ ਇਹਨੂੰ ਕਾਫੀ ਚੌੜਾ ਤੇ ਵਧੀਆ ਬਣਾ ਰਹੇ ਆ। ਤੇ sarthal ਉਹੋ ਜਿਹੀ ਜਗ੍ਹਾ ਆ ਜਿੱਥੇ ਲੋਕ ਬਿਲਕੁਲ ਸ਼ਾਂਤੀ ਲੱਭਣ ਆਉਂਦੇ ਆ, ਕਿਉਂਕਿ ਇੱਥੇ ਕੋਈ ਰੌਲਾ ਰੱਪਾ ਟੂਰਿਸਟ ਦਾ ਜਾਂ ਕੋਈ ਹੋਰ ਕਮਰਸ਼ੀਅਲਿਜ਼ਮ ਨਹੀਂ ਹੈਗਾ। ਤੇ ਇੱਦਾਂ ਦੀ ਵੈਲੀ ਆ ਇੰਨੀ ਸੋਹਣੀ, ਬਹੁਤ ਹੀ ਪਿਆਰੀ। ਬੱਦਲ ਥੱਲੇ ਆਏ ਹੁੰਦੇ ਆ, ਕੱਲ੍ਹ ਤੁਹਾਨੂੰ ਦਿਖਾਏ ਸੀਗੇ। ਤੇ ਜੇ ਤੁਸੀਂ ਇੱਕ ਆਫ ਬੀਟ ਲੋਕੇਸ਼ਨ ਚਾਹੁੰਦੇ ਹੋ ਤੇ ਸ਼ਾਂਤੀ ਚਾਹੁੰਦੇ ਹੋ, ਥੋੜ੍ਹਾ ਰਿਲੈਕਸ ਕਰਨਾ ਚਾਹੁੰਦੇ ਹੋ ਇੱਕ ਦੋ ਦਿਨਾਂ ਲਈ, ਤੇ this is the place for you. ਆਹ ਦੇਖੋ ਇੱਧਰ ਗਰਾਊਂਡਸ, ਮੇਡੋਜ਼ ਵੀ ਹੈਗੀਆਂ ਨੇ। ਹਿਮਾਚਲ ਦੇ ਵਿੱਚ ਇਹ ਚੀਜ਼ਾਂ ਨਹੀਂ ਲੱਭਦੀਆਂ, ਮੈਡੋਜ਼ ਜਿਹੜੀਆਂ ਹੁੰਦੀਆਂ ਨਾ, ਗਰਾਸ ਲੈਂਡਸ ਹੁੰਦੇ ਆ, ਪਰ ਇੱਥੇ ਇਹ ਚੀਜ਼ ਆਪਾਂ ਨੂੰ ਵੇਖਣ ਨੂੰ ਮਿਲਦੀ ਆ। ਚਲੋ ਹੁਣ ਅੱਜ ਤਿਆਰੀ ਆ, ਬੰਦੇ ਆਪਣੇ ਤਿਆਰ ਆ, ਬਾਈਕਸ ਤਿਆਰ ਹੋ ਗਏ ਆ, ਤੁਹਾਨੂੰ ਦਿਖਾਉਂਦਾ ਮੈਂ। ਆਹ ਹੋਟਲ ਆ ਦੋ, ਇਹਨਾਂ ਵਿੱਚੋਂ ਇੱਕ 'ਚ ਅਸੀਂ ਰਹੇ ਸੀ, ਸਾਨੂੰ ਸਿਰਫ ਚਾਰ ਸੌ ਰੁਪਏ 'ਚ ਰੂਮ ਮਿਲ ਗਿਆ। ਤੇ ਦੋ ਰੂਮ ਅਸੀਂ ਲੈ ਲਏ ਅੱਠ ਸੌ 'ਚ। ਖਾਣਾ ਵੀ ਇਹਨਾਂ ਨੇ ਬਣਾਤਾ ਸਾਨੂੰ, ਚਿਕਨ ਵਗੈਰਾ ਆਪ ਹੀ ਬਣਾਤਾ ਸੀ, ਦੇਸੀ ਜਿਹੜਾ ਘਰ ਵਾਲਾ ਚਿਕਨ ਹੁੰਦਾ ਤਰੀ ਵਾਲਾ। ਤੇ ਹੋਰ ਵੀ ਖਾਣ ਪੀਣ ਨੂੰ ਸਭ ਕੁਛ ਲਗਭਗ ਮਿਲ ਹੀ ਗਿਆ ਸੀ। ਬੰਦੇ ਆਪਣੇ ਤਿਆਰ ਹੋ ਰਹੇ ਆ, ਬਾਈਕ ਰੈਡੀ ਹੋ ਰਹੇ ਆ, ਬਸ ਹੁਣ ਤਿਆਰੀ ਆ। ਅੱਜ ਦਾ ਸਾਡਾ ਪ੍ਰੋਗਰਾਮ ਹੈ ਬਨੀ ਤੇ ਬਸੌਲੀ। ਸਿੱਧਾ ਮਤਲਬ ਜਿਹੜੀ ਪੰਜਾਬ ਨੂੰ ਰੋਡ ਜਾਂਦੀ ਹੈ ਨਾ, ਇੱਥੋਂ ਵਾਇਆ ਬਸੌਲੀ, ਜਿਹੜਾ ਸ- ਅਟਲ ਸੇਤੂ ਬ੍ਰਿਜ ਆ, ਉਹਦੇ ਥਰੂ ਅਸੀਂ ਪੰਜਾਬ 'ਚ ਐਂਟਰ ਹੋ ਜਾਣਾ।
sarthal 'ਚ ਰਾਤ ਕੱਟ ਅਸੀਂ ਬਸੌਲੀ ਵੱਲ ਨੂੰ ਚਾਲੇ ਪਾ ਦਿੰਦੇ ਹਾਂ। ਬਸੌਲੀ ਉਹ ਜਗ੍ਹਾ ਹੈ ਜਿੱਥੇ ਪੰਜਾਬ, jammu ਤੇ ਹਿਮਾਚਲ ਆਪਸ ਵਿੱਚ ਮਿਲਦੇ ਨੇ ਤੇ ਇਹਨਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ ਹੈ ਤਾਰਾਂ ਨਾਲ ਬੱਝਿਆ ਸੈਨ ਫਰਾਂਸਿਸਕੋ ਦਾ ਭੁਲੇਖਾ ਪਾਉਂਦਾ ਇਹ ਅਟਲ ਸੇਤੂ ਬ੍ਰਿਜ। ਕਰੋਨਾ ਲਾਕਡਾਊਨ ਤੋਂ ਬਾਅਦ ਮਿਨੀ ਗੋਆ ਦੇ ਮਸ਼ਹੂਰ ਹੋਣ ਕਰਕੇ ਬਸੌਲੀ ਵੀ ਲਾਈਮਲਾਈਟ ਵਿੱਚ ਆ ਗਿਆ, ਪਰ ਬਸੌਲੀ ਇਸ ਪੁਲ ਕਰਕੇ ਹੀ ਲਾਈਮਲਾਈਟ ਵਿੱਚ ਨਹੀਂ ਆਇਆ। ਬਸੌਲੀ ਤਾਂ ਸਤਾਰ੍ਹਵੀਂ ਸਦੀ ਵਿੱਚ ਹੀ ਲਾਈਮਲਾਈਟ ਵਿੱਚ ਆ ਗਿਆ ਸੀ, ਆਪਣੀ ਕਲਾ ਦੀ ਇੱਕ ਅਨੋਖੀ ਸ਼ੈਲੀ ਕਰਕੇ। ਬਸੌਲੀ ਉਹ ਜਗ੍ਹਾ ਹੈ ਜਿਸ ਦੇ ਨਾਮ ਤੇ ਬਸੌਲੀ ਮਿਨੀਏਚਰ ਪੇਂਟਿੰਗ ਦੀ ਸ਼ੈਲੀ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਇਹ ਸ਼ੈਲੀ ਆਪਣੇ ਆਪ ਵਿੱਚ ਅਦਭੁਤ ਹੈ। ਜੇਕਰ ਤੁਸੀਂ ਬਸੌਲੀ ਮਿਨੀਏਚਰ ਪੇਂਟਿੰਗ ਦੇਖੋਗੇ ਤਾਂ ਤੁਹਾਨੂੰ ਇਸ ਦੇ ਪਾਤਰਾਂ ਦੇ ਨੱਕ ਹੱਦੋਂ ਵੱਧ ਤਿੱਖੇ ਤੇ ਲੰਬੇ ਤੇ ਅੱਖਾਂ ਆਮ ਨਾਲੋਂ ਵੱਧ ਮੋਟੀਆਂ ਦਿਖਾਈ ਦੇਣਗੀਆਂ ਤੇ ਚਿਹਰੇ ਦੇ ਨੈਣ ਨਕਸ਼ ਆਮ ਮਨੁੱਖ ਨਾਲੋਂ ਐਗਜ਼ੈਜਰੇਟਿਡ ਯਾਨੀ ਵਧਾ ਚੜ੍ਹਾ ਕੇ ਬਣਾਏ ਦਿਖਾਈ ਦੇਣਗੇ। ਇਸ ਤੋਂ ਇਲਾਵਾ ਇਸ ਚਿੱਤਰਕਾਰੀ ਸ਼ੈਲੀ ਵਿੱਚ ਰੰਗ ਵੀ ਆਮ ਨਾਲੋਂ ਜ਼ਿਆਦਾ ਚਟਕ ਤੇ ਵੱਧ ਕੰਟਰਾਸਟ ਵਾਲੇ ਹੋਣਗੇ।
ਇਸ ਪੇਂਟਿੰਗ ਸ਼ੈਲੀ ਦੀ ਸ਼ੁਰੂਆਤ ਰਾਜਾ ਕਿਰਪਾਲ ਪਾਲ ਵੇਲੇ ਸਤਾਰ੍ਹਵੀਂ ਸਦੀ ਵਿੱਚ ਹੋਈ ਤੇ ਅੱਜ ਇਹ ਸ਼ੈਲੀ ਇਸ ਕਸਬੇ ਦੇ ਨਾਮ ਤੇ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ। ਪਰ ਹੈਰਾਨ ਕਰਨ ਵਾਲੀ ਗੱਲ ਇਹ ਸੀ ਕਿ ਇਸ ਨਾਲ ਸੰਬੰਧਿਤ ਕੋਈ ਵੀ ਮਿਊਜ਼ੀਅਮ ਬਸੋਲੀ ਵਿੱਚ ਸਾਨੂੰ ਨਹੀਂ ਮਿਲਿਆ। ਗੂਗਲ ਸਰਚ ਕਰਨ ਤੇ ਪਤਾ ਲੱਗਾ ਕਿ ਇਹ ਪੇਂਟਿੰਗ jammu ਦੇ ਡੋਗਰਾ ਆਰਟ ਮਿਊਜ਼ੀਅਮ ਵਿੱਚ ਦੇਖੀਆਂ ਜਾ ਸਕਦੀਆਂ ਨੇ। ਮੌਨਸੂਨ ਵਿੱਚ ਪਹਾੜਾਂ ਦਾ ਸਫ਼ਰ ਰਿਸਕੀ ਤਾਂ ਜ਼ਰੂਰ ਹੁੰਦਾ ਹੈ, ਪਰ ਇਹਨਾਂ ਦਿਨਾਂ ਵਿੱਚ ਇੱਥੋਂ ਦੀ ਖੂਬਸੂਰਤੀ ਕਈ ਗੁਣਾ ਵੱਧ ਜਾਂਦੀ ਹੈ ਤੇ ਇੰਜ ਲੱਗਦਾ ਹੈ ਜਿਵੇਂ ਕੁਦਰਤ ਨੇ ਇਹਨਾਂ ਦੀ ਕਲਰ ਗ੍ਰੇਡਿੰਗ ਕੀਤੀ ਹੋਵੇ। ਸਾਡਾ ਤਿੰਨ ਦਿਨ ਦਾ ਇਹ ਸਫ਼ਰ ਸ਼ਾਨਦਾਰ ਰਿਹਾ, ਜਿਸ ਵਿੱਚ ਅਸੀਂ ਖਜਿਆਰ ਦੇ ਘਾਹ ਦੇ ਮੈਦਾਨ, ਜੋਤ ਪਾਸ ਦੀ ਮੌਨਸੂਨ ਵਾਈਬ, ਪੱਧਰੀ ਪਾਸ ਦਾ ਯੂਰਪੀ ਮਾਹੌਲ, ਜੈ ਘਾਟੀ ਦੀਆਂ ਫੇਰੀ ਮੀਡੋਜ਼, ਗੁਲਡੰਡਾ ਪਾਸ ਦਾ ਤਿਲਿਸਮੀ ਨਜ਼ਾਰਾ, ਲੁਕਿਆ ਹੋਇਆ ਪਿੰਡ sarthal ਤੇ ਬਸੋਲੀ ਦੀ ਕਲਾ ਬਾਰੇ ਜਾਣਿਆ। ਇਹ ਟ੍ਰਿਪ ਇੰਨਾ ਐਜੂਕੇਸ਼ਨਲ ਸੀ ਕਿ ਸਾਨੂੰ ਮੱਛੀ ਵੀ ਅਖਬਾਰ ਪੜ੍ਹਦੀ ਹੋਈ ਮਿਲੀ।